ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ PRTC ਦੀ ਬੱਸ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਕਿਹਾ ਜਾ ਰਿਹਾ ਹੈ ਕਿ ਜਿਹੜੀ ਬੱਸ ਹੈ ਪਟਿਆਲੇ ਤੋਂ ਸਮਾਣੇ ਦੇ ਲਈ ਜਾ ਰਹੀ ਸੀ, ਪਰ ਰਸਤੇ ਦੇ ਵਿੱਚ ਜਿਹੜਾ ਵੱਡਾ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਬੱਸ ਦੇ ਵਿੱਚ ਕਈ ਸਵਾਰੀਆਂ ਸੀ ਜੋ ਕਿ ਜ਼ਖਮੀ ਹੋ ਗਈਆਂ ਨੇ। ਹਾਲਾਂਕਿ ਜਿਹੜਾ ਵੱਡਾ ਹਾਦਸਾ ਆ ਉਹ ਸਮਾਣਾ ਦੇ ਨਜ਼ਦੀਕ ਵਾਪਰਿਆ। ਦੱਸ ਦਈਏ ਕਿ ਚੱਲਦੀ ਬੱਸ ਦਾ ਜਿਹੜਾ ਸਟੇਰਿੰਗ ਸੀ ਉਹ LOCK ਹੋ ਗਿਆ, ਜਿਸ ਦੇ ਕਰਕੇ ਬੱਸ ਹੈ ਜਿਹੜੀ ਉਹ ਖਤਾਨਾ ਦੇ ਵਿੱਚ ਜਾ ਡਿੱਗੀ, ਜਿਸ ਤੋਂ ਬਾਅਦ ਜਿਹੜਾ ਵੱਡਾ ਹਾਦਸਾ ਹੈ ਉਹ ਵਾਪਰ ਗਿਆ। ਦੱਸ ਦਈਏ ਕਿ ਜਿਹੜੀਆਂ ਸਵਾਰੀਆਂ ਸੀ, ਹਾਲਾਂਕਿ ਉਹਨਾਂ ਨੂੰ ਬਾਹਰ ਕੱਢ ਲਿੱਤਾ ਗਿਆ ਤੇ ਵੱਡੇ ਹਾਦਸੇ ਤੋਂ ਜਿਹੜਾ ਬਚਾਅ ਉਹ ਰਹਿ ਗਿਆ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਦੱਸਿਆ ਜਾ ਰਿਹਾ, ਜੋ ਮੌਜੂਦ ਲੋਕ ਉੱਥੇ ਸੀ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਜਾ ਰਿਹਾ ਹੈ ਕਿ ਬੱਸ ਦਾ ਜਿਹੜਾ ਸਟੇਰਿੰਗ ਸੀ ਉਹ LOCK ਹੋ ਗਿਆ, ਜਿਸ ਦੇ ਕਰਕੇ ਜਿਹੜਾ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ PRTC ਦੀ ਬੱਸ ਹੈ ਜੋ ਕਿ ਪਟਿਆਲਾ ਤੋਂ ਸਮਾਣਾ ਦੇ ਲਈ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਜਿਹੜਾ ਇਹ ਵੱਡਾ ਹਾਦਸਾ ਵਾਪਰ ਗਿਆ। ਬੱਸ ਦੇ ਵਿੱਚ ਕਈ ਸਵਾਰੀਆਂ ਸੀ ਜੋ ਕਿ ਬਾਲ-ਬਾਲ ਬਚੀਆਂ ਨੇ, ਕਿਉਂਕਿ ਇਹ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਸੀ, ਕਿਉਂਕਿ ਸਟੇਰਿੰਗ LOCK ਹੋਣ ਦੇ ਕਰਕੇ ਬੱਸ ਨਾ ਸੱਜੇ ਮੁੜ ਸਕਦੀ ਸੀ ਤੇ ਨਾ ਹੀ ਖੱਬੇ, ਜਿਸ ਦੇ ਕਰਕੇ ਜਿਹੜਾ ਇਹ ਵੱਡਾ ਹਾਦਸਾ ਵਾਪਰਿਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।
ਅਸੀਂ ਪਟਿਆਲੇ ਵਾਲੀ ਬੱਸ 'ਚ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਹੋ ਗਿਆ ਵੀ ਰੱਖਿਆ ਕਰ ਲਈ ਮਾਲਿਕ ਨੇ।
ਬਚਾਅ ਹੋ ਗਿਆ।
ਹਾਂਜੀ, ਪਰ ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਕੋਈ ਬੱਸ ਮੰਗਾ ਦਿਓ, ਭੇਜ ਦਿਓ ਸਵਾਰੀਆਂ, ਇਹ ਸੁਣ ਹੀ ਨਹੀਂ ਰਹੇ।
ਕਿੰਨੀ ਦੇਰ ਤੋਂ ਖੜੇ ਹੋ ਸੀ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਖੜੇ ਨੂੰ, ਘੰਟਾ ਹੋ ਗਿਆ ਖੜੇ ਨੂੰ ਸਾਨੂੰ।
ਅੱਧੇ ਪੌਣੇ ਘੰਟੇ ਕੋਈ ਬੱਸ ਲੰਘੀ ਨਹੀਂ ਇੱਧਰ?
ਲੰਘੇ ਵੀ ਉਹ ਤਾਂ ਜਿਹੜੀ ਜਾ ਰਹੀਆਂ ਸੀ, ਜਾ ਰਹੀ ਸਪੈਸ਼ਲ ਵੀ ਮੰਗਾ ਕੇ ਦੇਣੀ ਚਾਹੀਦੀ ਸੀ ਇਹਨਾਂ ਨੂੰ ਵੀ ਸਵਾਰੀਆਂ ਐਡੀਆਂ ਖੜੀਆਂ, ਇਹ ਕੋਈ ਮੰਗਾ ਹੀ ਨਹੀਂ ਰਿਹਾ। ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਅਸੀਂ ਮੰਗਾ ਲਓ ਫੋਨ ਕਰਕੇ।
ਇਹ ਇੱਥੋਂ ਸਮਾਣਾ ਸਾਈਡ ਤੋਂ ਜਿਹੜੀਆਂ PRTC ਜਿਹੜੀਆਂ ਛੋਟੀਆਂ ਬੱਸਾਂ ਸੀਗੀਆਂ, ਇਹ ਸਮਾਣਾ ਸਾਈਡ ਤੋਂ ਪਟਿਆਲਾ ਸਾਈਡ ਨੂੰ ਜਾ ਰਹੀ ਸੀ। ਇਹ ਫਤਿਹਪੁਰ ਦੇ ਨੇੜੇ ਆ ਕੇ ਇਹ ਹੈਂਡਲ ਆਪਣਾ, ਜਿਵੇਂ ਪਤਾ ਲੱਗਾ ਸਵਾਰੀਆਂ ਤੋਂ ਵੀ ਪਤਾ ਲੱਗਾ ਤੇ ਉਹਨਾਂ ਨੇ ਦੱਸਿਆ ਵੀ ਡਰਾਈਵਰ ਨੇ ਵੀ ਦੱਸਿਆ ਸਾਨੂੰ ਵੀ ਜਿਹੜਾ ਸਟੀਅਰਿੰਗ ਸੀ ਉਹ LOCK ਹੋ ਗਿਆ ਤੇ ਉਹਦੇ LOCK ਹੋਣ ਕਾਰਨ ਜਿਹੜੀ ਬੱਸ ਹੈ ਇੰਬੈਲੈਂਸ ਹੋ ਕੇ ਅੱਗੇ ਆ ਸਾਈਡ ਤੇ ਖਤਾਨਾ ਜਿਹਾ 'ਚ ਉਤਰ ਗਈ। ਤੇ ਪਰ ਇਹਦੇ 'ਚ ਬਹੁਤ ਵਧੀਆ ਗੱਲ ਇਹ ਹੋਈ ਹੈ ਵੀ ਕਿਸੇ ਸਵਾਰੀ ਦੇ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇੱਕ ਸਵਾਰੀ ਹੈ ਜਿਹਦੇ ਮਾੜੀਆਂ ਜਿਹੀਆਂ ਖਰੋਂਚਾਂ ਆਈਆਂ ਨੇ, ਬਾਕੀ ਸਵਾਰੀਆਂ ਇੱਥੇ ਬਾਹਰ ਨਿਕਲ ਕੇ ਉਹਨਾਂ ਨੂੰ ਮੌਕੇ ਤੇ ਫਟਾਫਟ ਪਹੁੰਚ ਕੇ SSF ਦੀ ਟੀਮ ਵੱਲੋਂ ਤੇ ਥਾਣੇ ਦੀ ਟੀਮ ਵੱਲੋਂ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਤੇ ਉਹਨਾਂ ਨੂੰ ਇੱਥੋਂ ਜਦੋਂ ਥੱਲੇ ਉਤਾਰ ਕੇ ਤੇ ਉਹਨਾਂ ਨੂੰ ਜਿੱਥੇ ਉਹਨਾਂ ਨੇ ਜਾਣਾ ਸੀ ਉਹ ਰਾਹ 'ਚ ਜਾਂਦੀਆਂ ਜਿਹੜੀਆਂ ਹੋਰ ਪਿੱਛੋਂ ਬੱਸਾਂ ਆ ਰਹੀਆਂ ਸੀ ਉਹ ਰੋਕ ਕੇ ਉਹਨਾਂ ਦੇ ਵਿੱਚ ਚੜ੍ਹਾ ਕੇ ਉਹਨਾਂ ਨੂੰ ਆਪਦੀਆਂ ਟਿਕਾਣਿਆਂ ਤੇ ਪਹੁੰਚਾਉਣ ਵਿੱਚ ਬਹੁਤ ਫੌਰੀ ਤੌਰ ਤੇ ਮਦਦ ਕੀਤੀ ਗਈ ਹੈ।
ਇਹ ਸਰ ਸਾਨੂੰ ਕੋਈ ਰਾਹਗੀਰ ਤੋਂ ਫੋਨ ਮਿਲਿਆ, ਫੋਨ ਕੀਤਾ ਕਿਸੇ ਨੇ ਕਿ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਫੌਰੀ ਤੌਰ ਤੇ ਪਹੁੰਚੇ ਹਾਂ ਜੀ। ਆ ਕੇ ਦੇਖਿਆ ਤੇ ਉਹ ਡਰਾਈਵਰ ਸੀ ਜਿਹੜਾ, ਉਹ ਕਹਿੰਦਾ ਵੀ ਸਟੀਅਰਿੰਗ ਜਿਹੜਾ ਅਨਲੌਕ ਹੋ ਗਿਆ, ਇਹ LOCK ਹੋ ਗਿਆ, ਉਹਦੀ ਵਜ੍ਹਾ ਕਰਕੇ ਜਿਹੜਾ ਇਹ ਹਾਦਸਾ ਵਾਪਰ ਗਿਆ। ਪਰ ਕੋਈ ਜਾਨੀ ਨੁਕਸਾਨ ਨਹੀਂ ਹੈ ਕਿਸੇ ਦਾ। ਇੱਕ ਪਰਸਨ ਥੋੜਾ ਇੰਜਰਡ ਸੀ, ਉਹਨੂੰ ਵਿੱਚ ਹੀ ਉਹਦਾ ਪਰਿਵਾਰ ਵੀ ਸੀ, ਉਹਨਾਂ ਨੂੰ ਐਂਬੂਲੈਂਸ ਰਾਹੀਂ ਜਿਹੜਾ ਕਿ ਉਸਮਾਣੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਸੀ।